ਇਹ ਤਸਵੀਰਾਂ ਤੁਹਾਨੂੰ ਬਠਿੰਡਾ ਦੇ ਹਨੂਮਾਨ ਚੌਂਕ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਕਮਿਸਟ ਐਸੋਸੀਏਸ਼ਨ ਵੱਲੋਂ ਅੱਜ ਅ, ਹਨੂਮਾਨ ਚੌਂਕ ਦੇ ਵਿੱਚ ਧਰਨਾ ਲਾਇਆ ਗਿਆ। ਧਰਨਾ ਕਿਉਂ ਲਾਇਆ ਗਿਆ? ਰਾਮਾ ਮੰਡੀ ਦੀ ਵਿਖੇ ਇੱਕ ਮੈਡੀਕਲ ਵਰਕਰ ਤੇ ਪਰਚਾ ਕੀਤਾ ਜਾਂਦਾ ਹੈ ਤੇ ਪਰਚਾ ਰੱਦ ਕਰਵਾਉਣ ਵਾਸਤੇ ਲਗਾਤਾਰ ਜਿਹੜੇ ਕਮਿਸਟ ਐਸੋਸੀਏਸ਼ਨ ਦੇ ਵਰਕਰ ਨੇ, ਉਹ ਲਗਾਤਾਰ ਰੋਸ ਪ੍ਰਦਰਸ਼ਨ ਕਰ ਰਹੇ ਨੇ। ਗੱਲਬਾਤ ਕਰਦੇ ਆ ਇਹਨਾਂ ਨਾਲ, ਕੀ ਮਾਮਲਾ ਹੈ, ਕਿੱਥੇ ਗੱਲ ਖੜੀ ਹੈ, ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੁੰਦੀ ਹੈ ਜਾਂ ਨਹੀਂ।
ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹਾਏ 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 ਹਾਏ! ਪੰਜਾਬ ਸਰਕਾਰ ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ।
ਮੇਰਾ ਨਾਮ ਹਰਨੇਕ ਸਿੰਘ ਹੈ ਜੀ। ਸਾਡਾ ਮੁ- ਸਾਡਾ ਮੁੰਡਾ ਟੂਰ ਤੇ ਗਿਆ ਜੀ ਰਾਮੇ ਮੰਡੀ। ਸਾਡਾ ਕੰਮ ਹੈ, ਅਸੀਂ ਹੋਲਸੇਲ ਦੇ ਕੰਮ ਤੇ ਲੱਗੇ ਹੋਏ ਹਾਂ। ਮੁੰਡੇ ਮਾਲ ਲੈ ਕੇ ਜਾਂਦੇ ਆ, ਜੇ ਕੋਈ ਐਕਸਪਾਇਰੀ ਹੁੰਦੀ ਹੈ ਤਾਂ ਮੁੰਡੇ ਮਾਲ ਚੱਕ ਕੇ ਲੈ ਕੇ ਆਉਂਦੇ ਆ। ਐਵੇਂ ਸਾਡਾ ਮੁੰਡਾ ਸਿੰਗਲਾ ਮੈਡੀਕਲ ਏਜੰਸੀ ਤੋਂ ਰਾਮੇ ਗਿਆ ਸੀਗਾ। ਉੱਥੋਂ ਸਿੰਗਲਾ ਮੈਡੀਕਲ ਹਾਲ ਨੇ ਉਹਨਾਂ ਨੂੰ ਦੋ ਤਿੰਨ ਪੱਤੇ ਲਏ ਸੀ ਸਾਡਾ ਦੋ ਹਜ਼ਾਰ ਤੇਈ ਦੇ ਵਿੱਚ। ਉਹਨੇ ਦੋ ਪੱਤੇ ਵਾਪਸ ਕਰਤੇ, ਦੋ ਪੱਤੇ ਵਾਪਸ ਕਰਤੇ ਤੇ ਮੁੰਡੇ ਨੂੰ ਜਦੋਂ ਮੁੰਡਾ ਲੈ ਕੇ ਆ ਰਹੀ ਐਕਸਪਾਇਰੀ, ਤਾਂ ਉਹਦੇ ਰਾਸਤੇ ਦੇ ਵਿੱਚ ਡੀਐਸਪੀ ਤਲਵੰਡੀ ਨੇ ਉਹਨਾਂ ਤੇ ਕਾਰਵਾਈ ਕਰਦੇ ਹੋਏ ਔਨ the spot ਸਿਰਫ ਦੋ ਪੱਤਿਆਂ ਦਾ ਐਨਆਰਐਕਸ ਦਾ ਪਰਚਾ ਕੱਟਤਾ। ਠੀਕ ਹੈ ਜੀ, ਸਿਰਫ ਦੋ ਪੱਤੇ। ਜੇ ਉਹ ਵੇਚਣ ਵਾਲਾ ਹੁੰਦਾ ਤਾਂ ਦੋ ਪੱਤੇ, ਇੱਕ ਦੋ ਪੱਤੇ ਐਕਸਪਾਇਰ ਪੱਤੇ ਜੇ ਵੇਚਣ ਨੂੰ ਐਕਸਪਾਇਰ ਹੋਣ ਨਹੀਂ ਦਿੰਦਾ ਸੀ। ਦੋ ਹਜ਼ਾਰ ਤੇਈ ਦੇ ਵਿਕੇ ਹੋਏ ਰਿਟੇਲਰ ਨੇ ਆਪਣਾ ਬਿੱਲ ਪੇਸ਼ ਕਰਤਾ ਵੀ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਖਰੀਦੇ ਸੀ ਇਹਨਾਂ ਤੋਂ ਤੇ ਮੈਂ ਇਹਨਾਂ ਨੂੰ ਹੁਣ ਦੋ ਪੱਤੇ ਵਾਪਸ ਕਰਤੇ ਆ। ਜੇ ਉਹ ਪੱਤੇ ਕਿੰਨਾ ਮੈਂ ਸਾਡੀ ਦੁਕਾਨ ਤੇ ਅਸੀਂ ਲੈ ਕੇ ਜਾਣੇ ਸੀ, ਸਾਡੇ ਵਾਂਗੂ ਉਹਨਾਂ ਦਾ ਸੀਲ ਕਰ ਦੇਣਾ ਸੀਗਾ। ਬਸ ਸਾਡੇ ਬੰਦੇ ਤੇ ਬਹੁਤ ਧੱਕਾ ਹੋਇਆ। ਉਹਦੀ ਤਿੰਨ ਪੰਜ ਪੰਜ ਦਿਨ ਦੀ ਉਹਦੀ ਕੁੜੀ ਹੈ, ਉਹ ਸ਼ਰੀਫ ਮੁੰਡਾ ਹੈਗਾ, ਉਹਦੇ ਤੇ ਬਹੁਤ ਜ਼ਿਆਦਾ ਧੱਕਾ ਹੋਇਆ। ਅਸੀਂ ਚਾਹੁੰਦੇ ਹਾਂ ਵੀ ਉਸ ਤੇ ਪਰਚਾ ਰੱਦ ਕੀਤਾ ਜਾਵੇ।
ਅੱਜ ਕਿਹੋ ਜਿਹਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡਾ?
ਅੱਜ ਸਾਡੀ ਸਾਰੀ ਐਸੋਸੀਏਸ਼ਨ ਸਾਡੇ ਨਾਲ ਹੈ, retail, wholesale, medical rep union ਤੇ ਸਾਡੇ ਕਿੰਨਾ ਮੈਂ ਭਾਈ ਸਾਰੇ ਸਾਰੇ ਵਰਕਰ ਯੂਨੀਅਨ ਸਾਰੇ ਸਾਡੇ ਨਾਲ ਹੈ। ਸਾਡਾ ਪ੍ਰਦਰਸ਼ਨ ਇਹੀ ਹੈ ਵੀ ਜਿੰਨੇ ਚਿਰ ਸਾਡਾ ਨਹੀਂ ਬੰ- ਬੰਦਾ ਬਾਹਰ ਆਂਦਾ, ਅਸੀਂ ਇੱਥੇ ਬੈਠੇ ਹਾਂ।
ਦੁਕਾਨਾਂ ਬੰਦ ਨੇ?
ਦੁਕਾਨਾਂ ਬੰਦ ਨੇ ਜੀ। ਜਿਹੜੇ ਨਹੀਂ ਬੰਦ, ਅਸੀਂ ਬੰਦ ਕਰਾ ਰਹੇ ਹਾਂ ਵੀ ਬੰਦ ਨੇ, ਸਾਰੀਆਂ ਬੰਦ ਨੇ।
ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੋਵੇ?
ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਜਲਦੀ ਤੋਂ ਜਲਦੀ ਤੁਹਾਡਾ ਬੰਦਾ ਅਸੀਂ ਕੋ- ਕੋਸ਼ਿਸ਼ ਕਰਦੇ ਹਾਂ, ਪੁਲਿਸ ਤੇ ਪਾ ਕੇ ਇੱਕ ਵਾਰੀ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਬਸ ਉਹਨਾਂ ਦੇ ਸਾਰੇ ਖੜੇ ਆ। ਜੇ ਨਹੀਂ ਆਉਂਦੇ ਤਾਂ ਫਿਰ ਅਸੀਂ ਅੱਜ ਬਠਿੰਡੇ ਜੇ ਬਠ- ਜੇ ਨਹੀਂ ਕਰਦੇ ਤਾਂ ਅੱਜ ਬਠਿੰਡੇ ਲੈਵਲ ਦੀ ਹੈ, ਪੰਜਾਬ ਲੈਵਲ ਦੀ ਜਾਊਗੀ, ਜ਼ਿਲ੍ਹਾ ਲੈਵਲ ਦੀ, ਪੰਜਾਬ ਲੈਵਲ ਦੀ, ਹਿੰਦੁਸਤਾਨ ਲੈਵਲ ਤੱਕ ਜਿੱਥੇ ਤੱਕ ਸਾਡੀ ਪਹੁੰਚ ਹੈ।
ਉਹਨਾਂ ਉਹਨਾਂ ਪ੍ਰਦਰਸ਼ਨ ਨਹੀਂ ਰਹੂਗਾ?
ਸਾਡੇ ਨਾਲ ਸਾਡੇ ਮਾਨਯੋਗ ਸਾਰੇ ਨਾਲ ਖੜੇ ਨੇ ਹੋਲਸੇਲਰ, ਰਿਟੇਲਰ। ਜੇ ਜਿਵੇਂ ਕਹਿਣਗੇ ਅਸੀਂ ਉਵੇਂ ਅੱਗੇ ਅੱਗੇ ਚੱਲਾਂਗੇ। ਸਾਡਾ ਬੰਦਾ ਬਾਹਰ ਆਉਣਾ ਚਾਹੀਦਾ ਹੈ। ਨਜਾਇਜ਼ ਪਰਚਾ ਅਸੀਂ ਸਹਿਣ ਨਹੀਂ ਕਰਾਂਗੇ, ਝੂਠੇ ਪਰਚੇ ਨਹੀਂ ਰੱਦ ਕਰਦੇ। ਜਿੱਥੇ ਨਸ਼ਾ ਵੇਚਦਾ ਉੱਥੇ ਫੜਦੇ ਨਹੀਂ। ਇੱਕ ਦੋ ਪੱਤੇ ਕੋਈ ਬਾਹਲੀ ਵੱਡੀ ਖੇਪ ਥੋੜਾ ਹੈ, ਇੱਕ ਦੋ ਪੱਤੇ ਫੜੇ ਤੇ ਦਾ ਪਰਚਾ। ਨਾਲੇ ਬੰਦੇ ਕੋਲ ਇਹ ਰਸੀਦ ਹੈ, ਬਿੱਲ ਹੈ, ਤੁਸੀਂ ਮੁਲਾਜ਼ਮ ਨੂੰ ਤੁਸੀਂ ਠੋਕੀ ਜਾਂਦੇ ਸੀ। ਮਾੜਾ ਮੋਟਾ ਕੋਈ ਐਕਸਪਾਇਰ ਜੇ ਵੇਚਣ ਨੂੰ ਐਕਸਪਾਇਰ ਹੋਣ ਨਹੀਂ ਦਿੰਦਾ ਸੀ। ਉਹ ਉਹ ਇਹਨਾਂ ਦਾ ਕੋਈ ਡਾਮੇ ਉਹਨਾਂ ਦਾ ਡੀਐਸਪੀ ਨਾਲ ਕੋਈ ਇਹਨਾਂ ਦਾ ਆਪਣਾ ਕੋਈ ਹੋਏਗਾ ਸੀ ਰੌਲਾ, ਉਹਦੇ ਸਾਡਾ ਮੁੰਡਾ ਰਗੜਤਾ ਇਹਨਾਂ ਨੇ।
ਲੋ ਲੋਕ।